ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੀ ਰਿਕੁਐਸਟ ਤੇ ਬਲੋਕ ਪ੍ਰਿੰਟਡ ਸੂਟ ਲੈ ਕੇ ਆਏ ਆ। ਸੋ ਇਹ ਵੀ ਕਾਫੀ ਸਾਰੀਆਂ ਭੈਣਾਂ ਨੂੰ ਬਹੁਤ ਸਾਰੇ ਆਪਣੇ ਤੋਂ ਮੈਸੇਜ ਕਰਕੇ ਪੁੱਛ ਰਹੇ ਸੀਗੇ ਕਿ ਤੁਸੀਂ ਇਸ ਵਾਰ ਬਲੋਕ ਦੇ ਸੂਟ ਨਹੀਂ ਪਾਏ। ਸੋ ਆਪਾਂ ਜੀ ਕਾਫੀ ਦੇਰ ਤੇ ਦਿੱਤੀ ਹੋਈ ਸੀਗੇ ਬਲੋਕ ਦੇ ਕਰਨੇ ਹੋਏ, ਕਿਉਂਕਿ ਆਪਣੇ ਸਪੈਸ਼ਲ ਆਪਾਂ ਇੱਥੋਂ ਨਹੀਂ ਕਰਵਾਉਂਦੇ, ਬਾਹਰੋਂ ਕਰਵਾਉਣੇ ਆ। ਔਰ ਥੋੜ੍ਹੇ ਆਉਂਦੇ ਆਉਂਦਾ ਹਰ ਇੱਕ ਚੀਜ਼ ਜਿਵੇਂ ਲੇਟ ਹੋ ਜਾਂਦੀ ਹੈ, ਕਿਉਂਕਿ ਆਪਣੇ ਕੋਲ ਇੱਥੇ ਕੋਈ ਵੀ ਵਰਕਰ ਇਸ ਤਰ੍ਹਾਂ ਦੇ ਨਹੀਂ ਹੈਗੇ ਕਿ ਆਪਾਂ ਉਹਨਾਂ ਤੋਂ ਵੀ ਬਲੋਕ ਵਾਲੇ ਲਈ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈਗੀ। ਸੋ ਆਪਾਂ ਬਾਹਰੋਂ ਕਰਵਾਉਂਦੇ ਹਾਂ, ਸੋ ਫਿਰ ਉਸ ਤਰ੍ਹਾਂ ਦੀ ਹੀ ਟਾਈਮਿੰਗ ਆਪਾਂ ਨੂੰ ਜਿਵੇਂ ਲੱਗ ਜਾਂਦੀ ਹੈ। ਔਰ ਅੱਜ ਆਪਾਂ ਤੁਹਾਨੂੰ ਬੜੇ ਹੀ ਸੋਹਣੇ ਸੂਟ ਆ ਜਿਹੜੇ ਬਲੋਕ 'ਤੇ ਦਿਖਾ ਰਹੇ ਹਾਂ। ਇਹ ਜਿਵੇਂ ਜੀ ਚੰਦੇਰੀ 'ਤੇ ਬਣਿਆ ਹੋਇਆ, ਇਹਨੂੰ ਤੁਸੀਂ ਨਾ ਥੋੜ੍ਹਾ ਪਾਰਟੀ ਵੀਅਰ ਵੀ ਵੀਅਰ ਕਰ ਸਕਦੇ ਹੋ। ਸੋ ਦੇਖ ਸਕਦੇ ਹੋ, ਬਲੋਕ ਦੇਖੋ ਤੁਸੀਂ ਪਹਿਲਾਂ ਕਿੰਨਾ ਨੀਟ ਐਂਡ ਕਲੀਨ ਹੈ ਜੀ। ਉੱਪਰ ਤੱਕ ਫਲਾਵਰ ਹੈਗੇ ਆ ਔਰ ਇਸ ਤਰ੍ਹਾਂ ਬਾਜੂ ਹੈ ਜੀ, ਔਰ ਇਹਦੀ ਬੈਕ ਵੀ ਸੇਮ ਹੈ, ਕੋਈ ਉਹ ਨਹੀਂ ਹੈਗਾ, ਬੈਕ ਵੀ ਸੇਮ ਹੈ ਇਹਦੀ। ਔਰ ਇਹਦਾ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਚੰਦੇਰੀ ਦਾ ਹੀ ਹੈ, ਔਰ ਇਹਦੇ ਵਿੱਚ ਆਪਾਂ ਇਹਨੂੰ ਫਰੋਜ਼ੀ ਟੱਚ ਦਿੱਤਾ ਹੋਇਆ ਜੀ। ਸੋ ਪੱਲਿਆਂ ਤੇ ਇਸ ਤਰ੍ਹਾਂ ਫਲਾਵਰਸ ਹੈਗੇ ਆ, ਵਿੱਚ ਫਰੋਜ਼ੀ ਕਲਰ ਦਾ ਇਸ ਤਰ੍ਹਾਂ ਬਹੁਤ ਹੀ ਸੋਹਣਾ ਜਿਹਾ ਫਰੋਜ਼ੀ ਸ਼ੇਡ ਦਿੱਤਾ ਹੋਇਆ ਇਸ ਤਰ੍ਹਾਂ। ਔਰ ਇਹਨੂੰ ਤੁਸੀਂ ਬਿਲਕੁਲ ਮਾਮੂਲੀ ਜਿਹੀ ਲੇਸ ਦੇ ਸਕਦੇ ਹੋ ਔਰ ਲੇਸ ਤੋਂ ਬਿਨਾਂ ਵੀ ਲੈ ਸਕਦੇ ਹੋ। ਓਨਲੀ ਸਾਈਡਸ ਤੇ ਆਪਾਂ ਪੀਕੋ ਕਰ ਸਕਦੇ ਹਾਂ। ਸੋ ਜੀ ਬਹੁਤ ਹੀ ਸੋਹਣਾ ਕੰਸੈਪਟ ਹੈ। ਅਗਰ ਆਪਣੇ ਕੋਲ ਇੱਕ ਸੂਟ ਹੈ, ਅਗਰ ਤੁਸੀਂ ਆਰਡਰ ਵੀ ਦਿੰਦੇ ਹੋ, ਕਿਉਂਕਿ ਅਗਾਂਹ ਤੁਹਾਡਾ ਵੈਡਿੰਗਸ ਦੇ ਵਿੱਚ ਪੈਣ ਵਾਲਾ, ਅੱਗੇ ਪਿੱਛੇ ਪੈਣ ਵਾਲਾ ਸੂਟ ਹੈਗਾ, ਸੋ ਆਪਾਂ ਤੁਹਾਨੂੰ ਆਰਡਰ 'ਤੇ ਬਣਵਾ ਦਾਂਗੇ। ਬਹੁਤ ਹੀ ਪਿਆਰੀ ਚੀਜ਼ ਹੈ ਜੀ। ਬਾਟਮ 'ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਨਹੀਂ ਪਾਈਪਿੰਗ ਵੀ ਦੇ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਲਰੇਡੀ ਜਿਹੜਾ ਸ਼ਰਟ ਔਰ ਦੁਪੱਟਾ ਕਾਫੀ ਹੈਵੀ ਹੋ ਗਿਆ ਜੀ। ਸੋ ਇਹ ਹੈਗਾ ਜੀ ਜਿਹੜਾ ਬਿਲਕੁਲ ਅੱਜ ਕੱਲ੍ਹ ਜਿਵੇਂ ਟਿਸਟਾ ਬ੍ਰਾਂਡ ਦਾ ਸੀਗਾ ਇਹ ਸਟੱਫ, ਬਹੁਤ ਹੀ ਫਲੋਈ ਜਿਹਾ ਸਟੱਫ ਹੈ, ਕਾਟਨ ਹੈਗੀ ਹੈ। ਤੁਸੀਂ ਲਾਈਨਿੰਗ ਲਾ ਕੇ ਵੀ ਬਣਾ ਸਕਦੇ ਹੋ ਇਸ ਤਰ੍ਹਾਂ। ਤੁਸੀਂ ਬਲੋਕ ਦੇਖੋ ਜੀ ਪਹਿਲਾਂ ਆਪਣਾ, ਇਹ ਕੋਈ ਇਸ ਤਰ੍ਹਾਂ ਨਹੀਂ ਬਲੋਕ ਹੈਗਾ ਕਿ ਜਿਵੇਂ ਆਪਾਂ ਹੋਰ ਇਸ ਤਰ੍ਹਾਂ ਗਲਾ ਹੈਗਾ ਜੀ, ਸਾਈਡਸ ਤੇ ਪੈਟਰਨ ਹੈਗਾ, ਨੀਚੇ ਹੈਗਾ, ਔਰ ਇਹ ਬੂਟੀ ਸਾਰੀ ਬਾਟਮ ਦੀ ਹੈਗੀ ਆ।
ਔਰ ਬਾਜੂ ਵੀ ਇਹਦੇ, ਇਹ ਬੈਕ ਹੈ, ਇਹ ਬੈਕ ਤੇ ਬੂਟੀ ਤੇ ਇਸ ਤਰ੍ਹਾਂ ਹੈਗਾ ਔਰ ਇਹਦੇ ਬਾਜੂ ਇਸ ਤਰ੍ਹਾਂ ਹੋਣਗੇ ਜੀ। ਫੁੱਲ ਹੈਵੀ ਜਿਹੜਾ ਬਲੌਕ ਹੋਇਆ ਹੋਇਆ, ਜਿਵੇਂ ਤੁਸੀਂ ਇਸ ਤਰ੍ਹਾਂ ਦੇ ਬਲੌਕ ਦੇ ਸੂਟ ਬਹੁਤ ਘੱਟ ਦੇਖੇ ਹੋਣੇ ਆ। ਤੁਸੀਂ ਇਹਦਾ ਦੁਪੱਟਾ ਚੈੱਕ ਕਰੋ ਜੀ, super net, pure super net ਦੁਪੱਟਾ ਹੈ। ਆਮ ਤੁਸੀਂ ਕੀ ਦੇਖਦੇ ਹੋ, ਅਸੀਂ ਇਸੇ ਲਈ ਜਿਹੜੇ ਉਹ ਸੂਟ ਬਣਾ ਕੇ ਰੱਖਦੇ ਆ ਜਾਂ ਬਲੌਕ ਵਾਲੇ, ਉਹ ਕਦੇ ਨਹੀਂ ਵੀ ਲਏ ਹੈਗੇ ਜੀ, ਕਿਉਂਕਿ ਉਹਦੇ ਵਿੱਚ ਉਹ ਦੁਪੱਟਿਆਂ 'ਚ ਬਹੁਤ ਕਰਦੇ ਆ ਕਿ ਉਹ ਬਹੁਤ ਹੀ ਡੇਢ ਦੋ ਸੌ ਵਾਲਾ ਉਹਨਾਂ ਨੇ ਦੁਪੱਟਾ ਲਾਇਆ ਹੁੰਦਾ। ਇਹ ਪਿਓਰ ਸੁਪਰ ਨੈਟ ਦੁਪੱਟਾ ਹੈ ਜੀ, ਇਹਨੂੰ ਤੁਸੀਂ ਜਿਵੇਂ ਮਰਜ਼ੀ ਵੀਅਰ ਕਰ ਸਕਦੇ ਹੋ, ਇਹ ਤੁਹਾਡਾ ਇਸੇ ਤਰ੍ਹਾਂ ਹੀ ਰਹੇਗਾ। ਦੇਖੋ ਬਲੌਕ ਦੇਖੋ ਜੀ, ਬਹੁਤ ਹੀ ਸੋਹਣੀ ਲੁੱਕ ਹੈ। ਨੈਕਸਟ ਹੈਗਾ ਜੀ ਕਾਟਨ, ਇਹ ਵੀ ਬਹੁਤ ਹੀ ਪਿਆਰਾ ਸ਼ੇਡ ਹੈ। ਇਸ ਤਰ੍ਹਾਂ ਗਲਾ ਬਣਿਆ ਹੋਇਆ ਜੀ ਇਹਦਾ ਔਰ ਇਸ ਤਰ੍ਹਾਂ ਘੇਰਾ ਹੈਗਾ, ਇਸ ਤਰ੍ਹਾਂ ਇਹਦੀ ਬੈਕ ਆ ਜਾਂਦੀ ਹੈ ਜੀ ਬਲੌਕ ਦੀ ਔਰ ਇਸ ਤਰ੍ਹਾਂ ਇਹਨਾਂ ਦੀ ਬਾਜੂ ਹੈ ਜੀ। ਇਹ ਬਾਜੂ ਹੈ ਜੀ। ਸੋ ਇਹ ਵੀ ਬਹੁਤ ਹੀ ਸੋਹਣਾ ਸੂਟ ਹੈ ਔਰ ਇਹਦਾ ਜਿਹੜਾ ਸਟੱਫ ਹੈਗਾ ਜੀ ਕਾਟਨ ਹੈ, ਬਿਲਕੁਲ ਪਿਓਰ, ਕੋਈ ਸੂਈ ਥਰੂ ਨਹੀਂ ਹੈਗੀ। ਇਸ ਤਰ੍ਹਾਂ ਤੁਸੀਂ ਅੱਗੇ ਦੋ ਮਹੀਨੇ ਆਰਾਮ ਨਾਲ ਇਹਨੂੰ ਵੀਅਰ ਕਰ ਸਕਦੇ ਹੋ ਜੀ। ਔਰ ਇਹਦਾ ਦੁਪੱਟਾ ਵੀ ਪਿਓਰ ਸੁਪਰ ਨੈਟ ਦਾ ਦੁਪੱਟਾ ਹੈ ਜੀ, ਬਹੁਤ ਹੀ ਸੋਹਣਾ, ਇਹਦਾ ਵੀ ਬਲੌਕ ਹੋਇਆ ਹੋਇਆ ਇਸ ਤਰ੍ਹਾਂ। ਇੱਕ ਸਾਈਡ ਤੋਂ ਇਸ ਤਰ੍ਹਾਂ ਬਲੌਕ ਆ, ਬਰੀਕ ਦੇਖੋ ਜੀ ਤੁਸੀਂ ਬਲੌਕ। ਇਸ ਤਰ੍ਹਾਂ ਦਾ ਫੁੱਲ ਪ੍ਰੋਪਰ ਦੁਪੱਟੇ ਦੀ ਗ੍ਰੇਸ ਹੈ ਜੀ। ਇਹ ਹੈਗਾ ਜੀ ਰੂਬੀ ਕਾਟਨ, ਇਹਦਾ ਵੀ ਬਿਲਕੁਲ ਵੱਖਰਾ ਕੰਸੈਪਟ ਹੈ ਜੀ। ਇਸ ਤਰ੍ਹਾਂ ਦੇਖੋ ਤੁਸੀਂ, ਘੇਰੇ ਦਾ ਬਲੌਕ ਹੈ, ਤੁਸੀਂ ਆਪਦੀਆਂ ਮੰਮੀਆਂ ਲਈ ਲੈ ਸਕਦੇ ਹੋ। ਇਹ ਬੈਕ ਫਰੰਟ ਹੈ ਜੀ।
ਔਰ ਇਹਦੀ ਬਾਜੂ ਤੇ ਬਹੁਤ ਹੀ ਸੋਹਣਾ ਜਿਹਾ ਕੰਸੈਪਟ ਹੈ ਜੀ। ਇਹ ਬਾਜੂ ਹੈ ਜੀ। ਸੋ ਇਹਦਾ ਦੁਪੱਟਾ ਵੀ ਡਬਲ ਡਾਈ ਕੀਤਾ ਹੋਇਆ ਆਪਾਂ, ਅਨੀਅਨ ਸ਼ੇਡ ਹੈ ਇਹਦੇ ਨਾਲ। ਇਸ ਤਰ੍ਹਾਂ ਜੀ ਵਿੱਚ ਲਾਈਨਸ ਹੈ ਔਰ ਇਹਦੇ ਵਿੱਚ ਇਸ ਤਰ੍ਹਾਂ ਬਾਰਡਰ ਤੇ ਬਹੁਤ ਹੀ ਸੋਹਣਾ ਬਲੌਕ ਹੋਇਆ ਹੋਇਆ। ਬਹੁਤ ਹੀ ਸੋਹਣਾ ਕਲਰ ਹੈ ਜੀ, ਬਹੁਤ ਹੀ ਸੋਬਰ ਜਿਹਾ। ਸੋ ਇਹ ਤੁਸੀਂ ਆਪਣੀ ਮੰਮੀਆਂ ਲਈ ਲੈ ਸਕਦੇ ਹੋ। ਇਹ ਵੀ ਕਾਟਨ ਹੈ ਜੀ। ਉਹ ਰੂਬੀ ਕਾਟਨ ਸੀ, ਥੋੜਾ ਫਲੋਈ ਸਟੱਫ ਸੀਗਾ। ਇਹ ਵਾਲਾ ਜਿਹੜਾ ਇਹ ਥੋੜਾ ਜਿਹਾ ਡਿਫਰੈਂਟ ਹੈ ਜੀ। ਸੋ ਇਹਦਾ ਬਲੌਕ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਨੀਚੇ ਤੱਕ ਇਹਦੇ ਫਲਾਰ ਆਉਂਦੇ ਆ ਜੀ। ਪੌਂਚੇ ਤੇ ਆਊਗਾ ਜੀ, ਬਾਜੂ ਆਉਣਗੇ ਔਰ ਇਹਦਾ ਦੁਪੱਟਾ ਵੀ ਡਬਲ ਟੋਨ ਹੈ ਜੀ, ਯੈਲੋ ਦੇ ਨਾਲ ਗ੍ਰੀਨ ਹੈ। ਇਸ ਤਰ੍ਹਾਂ ਇੱਕ ਸਾਈਡ ਗ੍ਰੀਨ ਹੈ ਔਰ ਇੱਕ ਸਾਈਡ ਇਸ ਤਰ੍ਹਾਂ ਫਲਾਰ ਹੈ ਜੀ। ਸੋ ਬਾਰਡਰ ਸਾਰੇ ਤੇ ਬਣਿਆ ਹੋਇਆ, ਐਵੇਂ ਦੀ ਇਹਦੀ ਲੁੱਕ ਹੈ ਜੀ। ਨੈਕਸਟ ਹੈਗਾ ਜੀ ਸੀ ਗ੍ਰੀਨ ਸ਼ੇਡ ਹੈ। ਇਹਦੇ ਵਿੱਚ ਫਲਾਰ ਹੈ ਜੀ, ਇਸ ਤਰ੍ਹਾਂ ਬਹੁਤ ਹੀ ਸੋਹਣਾ ਹੋਇਆ ਹੋਇਆ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਜੀ। ਔਰ ਇਹਦਾ ਵੀ ਦੁਪੱਟਾ ਬਹੁਤ ਹੀ ਪਿਆਰਾ ਹੈ ਜੀ। ਇਸ ਤਰ੍ਹਾਂ ਇਹਦਾ ਦੁਪੱਟੇ ਦਾ ਪੈਨਲ ਹੈ ਜੀ।
ਨੈਕਸਟ ਹੈਗਾ ਜੀ ਓਨਲੀ ਬਲੈਕ ਕੀਤਾ ਹੋਇਆ, ਇਹ ਵੀ ਕਾਟਨ ਹੈ ਜੀ, ਥੋੜ੍ਹਾ ਜਿਹਾ ਗਫ ਕਾਟਨ ਹੈ। ਇਸ ਤਰ੍ਹਾਂ ਬਲੈਕ ਨਾਲ ਸਾਰੇ ਦੇ ਉੱਪਰ ਵਰਕ ਹੋਇਆ ਹੋਇਆ, ਇਹ ਬਾਟਮ ਹੋਊਗੀ ਜੀ। ਸੋ ਸ਼ਰਟ 'ਚ ਇਸ ਤਰ੍ਹਾਂ ਹਾਫ ਆ ਜਿਹੜਾ ਐਮਬ੍ਰੋਇਡ ਸੌਰੀ ਪ੍ਰਿੰਟਿੰਗ ਹੈ ਦੂਸਰੀ, ਔਰ ਉੱਪਰ ਬੂਟੀ ਹੈ, ਔਰ ਇਹਦਾ ਵੀ ਦੁਪੱਟਾ ਹੈਗਾ ਜਿਹੜਾ ਸਾਰਾ ਇਸੇ ਤਰ੍ਹਾਂ ਬਲੈਕ ਹੋਇਆ ਹੋਇਆ ਜੀ। ਸੋ ਅਗਰ ਤੁਹਾਨੂੰ ਇਹ ਕਨਸੈਪਟ ਪਸੰਦ ਆਉਂਦਾ ਸਾਰਿਆਂ ਨਾਲੋਂ ਡਿਫਰੈਂਟ ਸੀ ਬਲੌਕ ਦੇ ਵਿੱਚ, ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਸੋ ਜੀ ਵੀਡੀਓ ਆਪਣੀ ਕਾਫੀ ਲੰਬੀ ਹੋ ਗਈ ਹੈ। ਸੋ ਉਮੀਦ ਹੈ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਏ ਹੋਣਗੇ। ਇਸੇ ਤਰ੍ਹਾਂ ਦੇ ਜੀ ਨਵੇਂ ਨਵੇਂ ਸੂਟਸ ਦੇਖਣ ਲਈ ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.